ਭੂਰਿਆਂ ਵਾਲੇ ਰਾਜੇ ਕੀਤੇ, ਮੁਗਲਾਂ ਜ਼ਹਿਰ ਪਿਆਲੇ ਪੀਤੇ। ਜਿਸ ਨੇ ਵੀ ਇਹ ਸਤਰ ਲਿਖੀ ਹੋਊ ਨਾ, ਇੱਕ ਵਾਰ ਤਾਂ ਉਹ ਵੀ ਹੈਰਾਨ ਰਹਿ ਗਿਆ ਹੋਣਾ। ਮੁੱਠੀ ਭਰ ਸਿੰਘ ਪੰਜਾਬ ਦੇ ਉੱਤੇ ਛਾ ਗਏ, ਕਿਉਂਕਿ ਜਦੋਂ ਸੰਨ ਸਤਾਰਾਂ ਸੌ ਸੋਲਾਂ ਤੋਂ ਲੈ ਕੇ ਸਤਾਰਾਂ ਸੌ ਅਠਤਾਲੀ ਤੱਕ ਦਾ ਬੱਤੀਆਂ ਸਾਲਾਂ ਦਾ ਸਿੱਖਾਂ ਦਾ ਇਤਿਹਾਸ ਪੜ੍ਹਦੇ ਆ ਤੇ ਸਿੱਖਾਂ ਦੇ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਕਿ ਲੰਗਰ ਖਾਣ ਨੂੰ ਨਾ ਮੰਦਰ, ਰਹਿਣ ਨੂੰ ਨਾ ਵਾਸਾ, ਕਿੱਕਰਾਂ ਕੱਢਿਆ ਝਾੜੀਆਂ ਦਾ, ਸਾਗ ਪਾਤ ਪੇਂਜੂ ਡੇਲੇ ਬੇਰ ਖਾ ਕੇ ਮਾਣ ਤੋੜਿਆ ਵੱਡੇ ਅਨਾੜੀਆਂ ਦਾ। ਆਪਣੇ ਮਿਸ਼ਨ ਤੋਂ ਨਹੀਂ ਉੱਕੇ, ਆਪਣੇ ਨਿਸ਼ਾਨੇ ਤੋਂ ਨਹੀਂ ਝੁਕੇ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ। ਇਹ ਨਾਅਰੇ ਲਾਉਂਦੇ ਹੋਏ ਸੰਨ ਸਤਾਰਾਂ ਸੌ ਅਠਤਾਲੀ ਤੋਂ ਲੈ ਕੇ ਸਤਾਰਾਂ ਸੌ ਸਤਾਹਠ ਤੱਕ ਕਲਗੀਧਰ ਦੇ ਪੁੱਤ ਪੰਜਾਬ ਦੇ ਬਾਦਸ਼ਾਹ ਬਣ ਗਏ। ਪਰ ਜਦੋਂ ਸੰਨ ਸਤਾਰਾਂ ਸੌ ਪੈਂਹਠ ਦੇ ਵਿੱਚ ਲਾਹੌਰ ਦੇ ਉੱਤੇ ਖਾਲਸੇ ਰਾਜ ਦੇ ਝੰਡੇ ਝੁੱਲੇ ਤਾਂ ਇਸ ਸਿੱਖਾਂ ਦੀ ਫਤਿਹ ਨੇ ਅਹਿਮਦ ਸ਼ਾਹ ਅਬਦਾਲੀ ਦੇ ਦਿਲ ਦੇ ਉੱਤੇ ਸਭ ਤੋਂ ਵੱਡੀ ਸੱਟ ਮਾਰੀ। ਉਹਨੇ ਅਗਲੇ ਸਾਲ ਫਿਰ ਪੰਜਾਬ ਦੇ ਉੱਤੇ ਹਮਲਾ ਕਰ ਦਿੱਤਾ। ਭਾਵੇਂ ਕੁਝ ਮਹੀਨਿਆਂ ਦੀ ਖਾਤਰ ਵਕਤੀ ਤੌਰ ਤੇ ਸਿੱਖਾਂ ਨੇ ਲਾਹੌਰ ਦੀ ਸੂਬੇਦਾਰੀ ਛੱਡ ਦਿੱਤੀ, ਪਰ ਜਿਹੜਾ ਮਜ਼ਾਕ ਸਰਦਾਰ ਗੁੱਜਰ ਸਿੰਘ ਭੰਗੀ ਨੇ ਅਹਿਮਦ ਸ਼ਾਹ ਅਬਦਾਲੀ ਦੀ ਪੇਸ਼ਕਸ਼ ਦਾ ਉਡਾਇਆ, ਇਹਦਾ ਵੇਰਵਾ ਮੈਂ ਪਿਛਲੀ ਵੀਡੀਓ ਵਿੱਚ ਸਾਂਝਾ ਕਰ ਚੁੱਕਿਆ ਹਾਂ। ਇਹਨੂੰ ਵੇਖ ਕੇ ਤਾਂ ਅਹਿਮਦ ਸ਼ਾਹ ਅਬਦਾਲੀ ਨੂੰ ਇਉਂ ਲੱਗਿਆ ਕਿ ਹੁਣ ਮੈਂ ਪੰਜਾਬ ਨੂੰ ਆਪਣੇ ਕਬਜ਼ੇ ਵਿੱਚ ਰੱਖ ਨਹੀਂ ਸਕਦਾ। ਇਸ ਤੋਂ ਬਾਅਦ ਉਹ ਲਾਹੌਰ ਤੋਂ ਦਿੱਲੀ ਵੱਲ ਨੂੰ ਵਧਦਾ, ਅਜੇ ਸਰਹੰਦ ਪਹੁੰਚਦਾ ਏ ਤੇ ਇੱਥੇ ਤੱਕ ਆਉਂਦਿਆਂ ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਦਾ ਮਨੋਬਲ ਵੀ ਟੁੱਟਣਾ ਸ਼ੁਰੂ ਹੋ ਗਿਆ ਸੀ। ਹੁਣ ਪੰਜਾਬ ਦੇ ਵਿੱਚੋਂ ਅਬਦਾਲੀ ਨੂੰ ਲੁੱਟ ਦਾ ਮਾਲ ਵੀ ਨਹੀਂ ਸੀ ਮਿਲ ਰਿਹਾ ਤੇ ਉਲਟਾ ਸਿੱਖ ਹਮਲੇ ਕਰ ਕਰਕੇ ਉਹਦੀਆਂ ਫੌਜਾਂ ਵੀ ਮਾਰ ਰਹੇ ਸਨ। ਉਹਦੇ ਕੋਲੋਂ ਜੰਗੀ ਸਾਜੋ ਸਮਾਨ, ਘੋੜੇ, ਖਾਣਾ ਦਾਣਾ ਸਾਰਾ ਕੁਝ ਲੁੱਟਦੇ ਵੀ ਜਾ ਰਹੇ ਸਨ। ਅਹਿਮਦ ਸ਼ਾਹ ਅਬਦਾਲੀ ਆਪਣੇ ਸਿਪਾਹੀਆਂ ਨੂੰ ਲੁੱਟ ਦਾ ਲਾਲਚ ਦੇ ਕੇ ਨਾਲ ਲਿਆਇਆ ਸੀ ਤੇ ਪਿਛਲੇ ਕਈ ਮਹੀਨਿਆਂ ਦੀ ਉਹਨਾਂ ਦੀ ਤਨਖਾਹਾਂ ਵੀ ਬਕਾਇਆ ਸਨ। ਇਹਦਾ ਅਸਰ ਕੀ ਹੋਇਆ? ਹੁਣ ਅਹਿਮਦ ਸ਼ਾਹ ਅਬਦਾਲੀ ਦੇ ਬਿਨਾਂ ਪੁੱਛਿਆਂ ਉਹਦੀਆਂ ਫੌਜਾਂ ਨੇ ਵਾਪਸ ਕਾਬਲ ਵੱਲ ਨੂੰ ਪਰਤਣਾ ਆਰੰਭ ਕਰ ਦਿੱਤਾ। ਜਿਸ ਅਹਿਮਦ ਸ਼ਾਹ ਅਬਦਾਲੀ ਦੇ ਕਦਮਾਂ ਦੀ ਆਹਟ ਤੋਂ ਧਰਤੀ ਥਰ-ਥਰ ਕੰਬਦੀ ਹੁੰਦੀ ਸੀ, ਅੱਜ ਉਹ ਅਹਿਮਦ ਸ਼ਾਹ ਅਬਦਾਲੀ ਦੀਆਂ ਆਪਣੀਆਂ ਫੌਜਾਂ ਵੀ ਉਹਦੇ ਵੱਸ ਵਿੱਚ ਨਹੀਂ ਰਹੀਆਂ ਸਨ। ਸਿੱਖਾਂ ਦੇ ਵੇਲੇ ਕੁਵੇਲੇ ਹਮਲਿਆਂ ਨੇ ਉਹਨਾਂ ਦੇ ਮਨਾਂ ਦੇ ਵਿੱਚ ਬੇਦਿਲੀ ਤੇ ਬੇਚੈਨੀ ਪੈਦਾ ਕਰ ਦਿੱਤੀ ਸੀ। ਜਦੋਂ ਆਪਣੀਆਂ ਫੌਜਾਂ ਦਾ ਬਿਨਾਂ ਪੁੱਛੇ ਵਾਪਸ ਮੁੜਨਾ ਦੇਖਿਆ ਤੇ ਅਹਿਮਦ ਸ਼ਾਹ ਅਬਦਾਲੀ ਦਾ ਵੀ ਦਿਲ ਟੁੱਟ ਗਿਆ। ਪੰਜਾਬ ਦੇ ਸਿੱਖਾਂ ਦੇ ਮਾਝੇ ਵਿੱਚ ਦਬਦਬੇ ਨੂੰ ਦੇਖਦੇ ਹੋਏ ਅਹਿਮਦ ਸ਼ਾਹ ਅਬਦਾਲੀ ਫਿਰ ਸਰਹੰਦ ਤੋਂ ਲਾਹੌਰ ਜਾਣ ਦੀ ਬਜਾਏ ਮੁਲਤਾਨ ਦੇ ਰਸਤੇ ਕਾਬਲ ਨੂੰ ਗਿਆ। ਐਸਾ ਗਿਆ, ਮੁੜ ਕੇ ਉਹਦੇ ਕਦਮ ਕਦੇ ਚਨਾਬ ਦਰਿਆ ਦੀ ਜੂਹ ਨਾ ਟੱਪ ਸਕੇ। ਏਸ਼ੀਆ ਦਾ ਸਭ ਤੋਂ ਵੱਡਾ ਜੇਤੂ ਜਰਨੈਲ ਅਹਿਮਦ ਸ਼ਾਹ ਅਬਦਾਲੀ ਅੱਜ ਟੁੱਟੇ ਮਨ ਦੇ ਨਾਲ ਅਠਾਰਾਂ ਅਕਤੂਬਰ ਸੰਨ ਸਤਾਰਾਂ ਸੌ ਬਹੱਤਰ ਨੂੰ ਇਸ ਫਾਨੀ ਜਹਾਨ ਤੋਂ ਕੂਚ ਕਰ ਗਿਆ। ਪੰਜਾਬ ਦੇ ਰਣ ਖੇਤਰ ਦੇ ਚਾਰ ਖਿਡਾਰੀਆਂ ਦੇ ਵਿੱਚੋਂ ਮੁਗਲ ਮੁੱਕ ਗਏ, ਮਰਹੱਟੇ ਹਾਰ ਗਏ, ਅਬਦਾਲੀ ਕੁੱਟ ਕੇ ਕੱਢੇ ਗਏ। ਹੁਣ ਪੰਜਾਬ ਕੇਵਲ ਪੰਜਾਬੀਆਂ ਦਾ ਸੀ ਤੇ ਜਿਹਨੂੰ deshpunjab ਬਣਾਉਣ ਦੀ ਖਾਤਰ ਜੇ ਕਿਸੇ ਨੇ ਸਭ ਤੋਂ ਵੱਧ ਯੋਗਦਾਨ ਪਾਇਆ ਸੀ, ਉਹ ਕੇਵਲ ਤੇ ਕੇਵਲ ਕਲਗੀਧਰ ਪਾਤਸ਼ਾਹ ਦੇ ਸਿੱਖ ਸਨ। ਤੇ ਕਿਵੇਂ ਪੰਜਾਬ ਦੇ ਸਿੱਖਾਂ ਨੇ ਨਾਨਕਸ਼ਾਹੀ ਤੋਂ ਗੋਬਿੰਦਸ਼ਾਹੀ ਸਿੱਕੇ ਮਾਰੇ, ਅਗਲੀ ਲੜੀ ਸ਼ੁਰੂ ਕਰਨ ਜਾ ਰਹੇ ਹਾਂ sikhraj ਦੇ ਸਿੱਕੇ। ਜੁੜੇ ਰਹੋ ਇਹਨਾਂ ਇਤਿਹਾਸਕ ਪੰਨਿਆਂ ਦੇ ਨਾਲ। ਬੇਨਤੀ ਕਰਾਂ ਕਿ ਇਸ ਵੀਡੀਓ ਨੂੰ ਨਾਲੋਂ ਨਾਲ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਧੰਨਵਾਦੀ ਜ਼ਰੂਰ ਬਣਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।